Waheguru. Satnam ਸ੍ਰੀ waheguru ਜੀ। ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨਾ ਆਵੈ। ਹਮ ਬਾਰਕ ਤਉ ਸਰਨਾਈ, ਪ੍ਰਭ ਆਪੇ ਪੈਜ ਰਖਾਈ। ਮੇਰਾ ਮਾਤ ਪਿਤਾ ਹਰ ਰਾਇਆ, ਕਰ ਕਿਰਪਾ ਪ੍ਰਿਤਪਾਲਣ ਲਾਗਾ।
ਕਰੀ ਤੇਰਾ ਕਰਾਇਆ ਰਹਾਉ। ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਜੇ ਕਰਾਵੈ ਸੋ ਕਰਨਾ, ਨਾਨਕ ਦਾਸ ਤੇਰੀ ਸਰਣਾ। ਮੂਕ ਉਚਰੈ ਸ਼ਾਸਤਰ ਖਟ ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਏ। ਕਾਹੇ ਨਾ ਖੰਡੋ ਜੀ ਅਵਗੁਣ ਮੇਰਾ, ਅਵਗੁਣ ਮੇਰਾ। ਕਾਹੇ ਨਾ ਖੰਡੋ ਜੀ ਅਵਗੁਣ ਮੇਰਾ, ਅਵਗੁਣ ਮੇਰਾ। ਮੇਰਾ। ਕਾਹੇ ਨਾ ਖੰਡੋ ਜੀ ਅਵਗੁਣ ਮੇਰਾ, ਅਵਗੁਣ। ਕਾਹੇ ਨਾ ਖੰਡੋ ਜੀ ਅਵਗੁਣ ਮੇਰਾ, ਅਵਗੁਣ ਮੇਰਾ। ਕਾਹੇ ਨਾ ਖੰਡੋ ਅਵਗੁਣ ਮੇਰਾ, ਅਵਗੁਣ ਮੇਰਾ, ਅਵਗੁਣ ਮੇਰਾ, ਅਵਗੁਣ ਮੇਰਾ। ਅਵਗੁਣ ਮੇਰਾ, ਅਵਗੁਣ ਮੇਰਾ, ਅਵਗੁਣ ਮੇਰਾ, ਅਵਗੁਣ ਮੇਰਾ। ਕਾਹੇ ਨਾ ਖੰਡੋ ਜੀ ਅਵਗੁਣ ਮੇਰਾ, ਕਾਹੇ ਨਾ ਖੰਡੋ ਅਵਗੁਣ ਮੇਰਾ, ਅਵਗੁਣ ਮੇਰਾ।
ਹੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੇਤ ਨ ਰਾਖਸ ਤੇਤੇ। ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗੁਣ ਮੇਰਾ। ਜੇ ਅਤ ਕਰੋਪ ਕਰੇ ਕਰ ਧਾਇਆ, ਤਉ ਭੀ ਚੀਤ ਨ ਰਾਖਸ ਮਾਇਆ। ਚਿੰਤ ਭਵਨ ਮਨ ਪਰਿਓ ਹਮਾਰਾ, ਨਾਮ ਬਿਨਾ ਕੈਸੇ ਉਤਰਸ ਪਾਰਾ। ਦੇਹ ਬਿਮਲ ਮਤ ਸਦਾ ਸਰੀਰਾ, ਸਹਿਜ ਸਹਿਜ ਗੁਣ ਰਮੇ ਕਬੀਰਾ। ਬਾਰਕ ਤੇਰਾ ਰਾਮਈਆ ਜੀ, ਹਾਂ ਬਾਰਕ ਤੇਰਾ ਰਾਮਈਆ ਜੀ, ਹਾਂ ਬਾਰਕ ਤੇਰਾ। ਜੀ ਹਾਂ ਬਾਰਕ ਤੇਰਾ ਰਾਮਈਆ, ਬਾਰਕ ਤੇਰਾ ਜੀ ਰਾਮਈਆ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਦੁਨਿਆਵੀ ਘਰਾਂ ਤੋਂ ਚੱਲ ਕੇ ਉਦਮ ਪੁਰਸ਼ਾਰਥ ਕਰਕੇ ਮਨ ਵਿੱਚ ਸ਼ਰਧਾ ਤੇ ਪ੍ਰੇਮ ਲੈ ਕੇ ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਪਹੁੰਚ ਕੇ ਕਾਫੀ ਸਮੇਂ ਤੋਂ ਧੁਰ ਕੀ ਬਾਣੀ, ਰੱਬੀ ਬਾਣੀ, ਇਲਾਹੀ ਬਾਣੀ ਦਾ ਹਰੀ ਜਸ kirtan ਸਾਡੇ ਤੋਂ ਪਹਿਲਾਂ baba ਹਰੀ ਸਿੰਘ ਜੀ ਭਾਨਰੀ ਵਾਲੇ ਮਹਾਂਪੁਰਸ਼ਾਂ ਸੰਗਤਾਂ ਨੂੰ kirtan ਸਰਵਣ ਕਰਾ ਰਹੇ ਸਨ। ਸ਼ਬਦ ਪੜ੍ਹ ਰਹੇ ਸੀ, ਰਾਜਾ ਸ਼ਰਮ ਮਿਤਨੀ ਜਾਨੀ ਤੇਰੀ। ਪਰਮਾਤਮਾ ਦੀ ਕੋਈ ਗਤੀ ਨੂੰ ਜਾਣ ਨਹੀਂ ਸਕਦਾ, ਤੇਰੇ ਸੰਤਨ ਕੀ ਹਉ ਚੇਰੀ। ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹੱਸੈ। ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਬਸੈ। ਸੋ ਸਾਧ ਸੰਗਤ ਜੀ, ਇਸ ਘਰ ਦੇ ਵਿੱਚ ਜੇ ਕੋਈ ਦੁਖੀ ਹੋ ਕੇ ਰੋਂਦਾ ਵੀ ਆਉਂਦਾ ਤਾਂ ਹੱਸਦਾ ਜਾਂਦਾ ਇਸ ਘਰੋਂ। ਜਿਹੜੇ ਦੁਨਿਆਵੀ ਧਨ ਕਰਕੇ, ਦੁਨਿਆਵੀ ਕੰਮ ਕਰ ਕਰਕੇ ਵੀ ਬਹੁਤ ਉਹਨਾਂ ਦੇ ਜੀਵਨ ਵਿੱਚ ਘਾਟਾ ਆ ਗਿਆ, ਜਿਵੇਂ ਉਹਦੀ ਉਜੜਨ ਵਾਲੀ ਸਥਿਤੀ ਬਣ ਗਈ, ਤਾਂ ਉਜਰ ਹੋਏ ਸੋ ਬਸੈ। ਸਾਧ ਸੰਗਤ ਜੀ, ਉਹ ਘਰ ਅਸੀਂ ਵਸੇ ਦੇਖੇ ਨੇ, ਜਿਹੜੇ ਘਰ ਰੋਟੀ ਤੋਂ ਮੁਥਾਜ ਸੀ, ਉਹਨਾਂ ਦੇ ਘਰ ਅੱਜ ਚਹਿਲਾਂ ਪਹਿਲਾਂ ਦੇਖੀਆਂ ਜਾ ਸਕਦੀਆਂ। ਪਰ ਜਿਹੜੇ ਭਾਵਨਾ ਨਾਲ, ਭਰੋਸੇ ਨਾਲ ਗੁਰੂ ਦੇ ਘਰ ਚ ਆਉਂਦੇ ਨੇ, ਗੁਰੂ ਤੇ ਭਰੋਸਾ ਰੱਖਦੇ ਨੇ। ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ। ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਪਰਮੇਸ਼ਰ ਚਾਹੇ ਤਾਂ ਸਭ ਕੁਝ ਕਰ ਸਕਦਾ ਹੈ। ਸੋ ਉਹਨਾਂ ਤੋਂ ਆਪ ਜੀ ਨੇ kirtan ਸਰਵਣ ਕੀਤਾ ਹੈ। ਪ੍ਰੇਮ।